ਜਿਹੜੇ ਨੌਜਵਾਨ ਹੈਗੇ ਆ, ਇਸ ਡੀ ਐਡਿਕਸ਼ਨ ਦੇ ਵਿੱਚ ਸਕਸੈਸਫੁਲ ਹੋਏ ਹੈਗੇ ਤੇ ਸਾਨੂੰ ਪੂਰੀ ਉਮੀਦ ਹੈਗੀ ਹੈ ਕਿ ਜੇ ਕੋਈ ਬੰਦਾ ਅੱਛੀ ਤਰ੍ਹਾਂ ਆਪਣਾ ਤਨ ਮਨ ਲਗਾ ਕੇ ਡੀ ਐਡਿਕਸ਼ਨ ਕਰਾਉਣਾ ਚਾਹੁੰਦਾ ਹੈਗਾ ਤਾਂ ਉਹ ਜ਼ਰੂਰ ਸਕਸੈਸਫੁਲ ਹੈ।
ਵੀ ਆਪਣੇ ਬੱਚਿਆਂ ਨੂੰ 2 ਘੰਟੇ, 1.5 ਘੰਟਾ ਰੋਜ਼ ਖੇਡਾਂ ਨਾਲ ਜੋੜੋ ਤੇ ਕਿਤਾਬਾਂ ਨਾਲ ਜੋੜੋ, ਰੱਬ ਦੇ ਨਾਂ ਨਾਲ ਜੋੜੋ। ਆਪਣੇ ਸਮਾਜ ਨੂੰ ਬਚਾਈਏ ਜਿਹੜਾ ਬਰਬਾਦੀ ਰੋਜ਼ ਅਸੀਂ ਪੜ੍ਹਦੇ ਹਾਂ ਅਖਬਾਰ 'ਚ, ਮਨ ਨੂੰ ਕਿੰਨਾ ਦੁੱਖ ਹੁੰਦਾ ਜਾਂ ਘਰਾਂ ਵਿੱਚ ਸਫਾਂ ਬੀਤਦੀਆਂ ਨੇ।
ਸਵੇਰ ਦਾ, ਸ਼ਾਮ ਦਾ ਘੰਟਾ, 2 ਘੰਟਾ ਸਵੇਰੇ ਸ਼ਾਮ ਜੇ ਉਹ ਗੇਮਸ ਖੇਡਣ, ਆਪਣੀ ਸਿਹਤ ਨੂੰ ਵਧੀਆ ਕਰਨ ਤੇ ਅੱਗੇ ਬੁਰੀਆਂ ਚੀਜ਼ਾਂ ਤੋਂ ਵੀ ਬਚੇ ਰਹਿਣ।
ਪੰਜਾਬ ਦੇ ਵਿੱਚ ਨਸ਼ੇ ਦੀ ਰੋਕਥਾਮ ਦੇ ਲਈ ਪੰਜਾਬ ਪੁਲਿਸ ਦੇ ਵੱਲੋਂ ਲਗਾਤਾਰ ਅਨੇਕਾਂ ਉਪਰਾਲੇ ਕੀਤੇ ਜਾਂਦੇ ਨੇ। ਸੋ ਅੱਜ ਇੱਕ ਨਵਾਂ ਉਪਰਾਲਾ ਜਿਹੜਾ ਲੁਧਿਆਣਾ ਪੁਲਿਸ ਦੇ ਵੱਲੋਂ ਕੀਤਾ ਜਾ ਰਿਹਾ। ਲੁਧਿਆਣਾ ਦੇ ਪਿੰਡ ਗੁੜੇ ਦੇ ਵਿੱਚ ਇੱਕ ਬਾਸਕਟਬਾਲ ਮੈਚ ਕਰਵਾਇਆ ਜਾ ਰਿਹਾ ਨਸ਼ਿਆਂ ਦੀ ਰੋਕਥਾਮ ਦੇ ਲਈ। ਨੌਜਵਾਨਾਂ ਨੂੰ ਜਿਹੜਾ ਨਸ਼ਿਆਂ ਤੋਂ, ਜਿਹੜੇ ਨਸ਼ਿਆਂ ਵੱਲ ਵੱਧਦੇ ਜਾ ਰਹੇ ਨੇ, ਉਹਨਾਂ ਨੂੰ ਜਾਗਰੂਕ ਕਰਨ ਦੇ ਲਈ, ਤਾਂ ਕਿ ਜਿਹੜਾ ਉਹ ਨਸ਼ਾ ਤਿਆਗ ਕੇ ਖੇਡਾਂ ਵੱਲ ਨੂੰ ਵੱਧਦੇ ਜਾਣ। ਸੋ ਸਾਡੇ ਨਾਲ ਪਿੰਡ ਗੁੜੇ ਦੇ ਵਿੱਚ ਲੁਧਿਆਣਾ ਰੂਰਲ ਪੁਲਿਸ ਦੇ ਐਸਐਸਪੀ ਨਵਨੀਤ ਸਿੰਘ ਬੈਂਸ ਜੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਰ, ਸਵਾਗਤ ਹੈ ਤੁਹਾਡਾ the summer news ਤੇ।
Thank you.
ਜੀ, ਅੱਜ ਜਿਹੜਾ ਬਾਸਕਟਬਾਲ ਮੈਚ ਕਰਵਾਇਆ ਜਾ ਰਿਹਾ, ਨਸ਼ਿਆਂ ਨੂੰ ਜਿਹੜੇ ਨੌਜਵਾਨ ਜਿਹੜੇ ਨਸ਼ਿਆਂ ਵੱਲ ਵੱਧਦੇ ਜਾ ਰਹੇ ਨੇ, ਉਹਨਾਂ ਨੂੰ ਜਾਗਰੂਕ ਕਰਨ ਦੇ ਲਈ ਕਿ ਨਸ਼ਾ ਛੱਡ ਕੇ ਜਿਹੜਾ ਖੇਡਾਂ ਵੱਲ ਵੱਧਦੇ ਜਾਣ, ਕੀ ਕਹਿਣਾ ਚਾਹੋਗੇ?
ਜੀ, ਅੱਜ ਪੂਰੇ ਪੰਜਾਬ ਦੇ ਵਿੱਚ ਹੀ ਪਹਿਲੇ ਵੀ ਅਵੇਅਰਨੈਸ ਕੈਂਪੇਨ ਜਿਹੜਾ ਅਗੇਂਸਟ ਡਰੱਗਸ ਉਹ ਚਲਾਇਆ ਜਾ ਰਿਹਾ ਹੈ। ਉਸ ਦੀ ਲੜੀ ਦੇ ਵਿੱਚ ਅੱਜ ਲੁਧਿਆਣਾ ਦਿਹਾਤੀ ਡਿਸਟ੍ਰਿਕਟ ਪਿੰਡ ਗੁੜੀ ਦੇ ਵਿੱਚ ਬਾਸਕਟਬਾਲ ਟੂਰਨਾਮੈਂਟ ਦਾ ਫਾਈਨਲ ਜਿਹੜਾ ਉਹ ਕਰਾਇਆ ਜਾ ਰਿਹਾ ਹੈ। ਇਸ ਟੂਰਨਾਮੈਂਟ ਦਾ ਮੇਨ ਆਬਜੈਕਟਿਵ ਇਹੀ ਹੈਗਾ ਕਿ ਜੇ ਯੂਥ ਹੈ, ਜਿਨ੍ਹਾਂ 'ਚ ਐਨਰਜੀਜ਼ ਬਹੁਤ ਹੁੰਦੀ ਹੈ, ਉਹਨਾਂ ਨੂੰ ਕੰਸਟਰਕਟਿਵ ਡਾਇਰੈਕਸ਼ਨ ਦੇ ਵਿੱਚ ਡਾਇਵਰਟ ਕੀਤਾ ਜਾਏ ਤੇ ਸਪੋਰਟਸ ਐਕਟੀਵਿਟੀ ਇੱਕ ਬਹੁਤ ਹੀ ਵਧੀਆ ਐਕਟੀਵਿਟੀ ਹੈ ਜੋ ਕਿ ਆਪਣੀ ਫਿਜ਼ੀਕਲ ਬਾਡੀ ਤੇ ਮੈਂਟਲ ਵੈਲਬੀਇੰਗ ਲਈ ਬਹੁਤ ਚੰਗੀ ਹੁੰਦੀ ਹੈ। ਇਸ ਲਈ ਹੀ ਇਹ ਅੱਜ ਸਪੋਰਟਸ ਇਵੈਂਟ ਕਰਾਇਆ ਜਾ ਰਿਹਾ ਹੈ ਤੇ ਨਾਲ ਇੱਥੇ ਅਵੇਅਰਨੈਸ ਕੈਂਪੇਨ ਜਿਹੜਾ ਹੈਗਾ ਉਹ ਵੀ ਚਲਾਇਆ ਜਾ ਰਿਹਾ ਹੈ।
ਜੀ ਸਰ, ਲਗਾਤਾਰ ਪੰਜਾਬ ਪੁਲਿਸ ਦੇ ਵੱਲੋਂ ਅਨੇਕਾਂ ਉਪਰਾਲੇ ਕੀਤੇ ਜਾਂਦੇ ਨੇ, ਚਾਹੇ ਉਹ ਯੋਗਾ ਹੋਵੇ, ਚਾਹੇ ਉਹ ਸਾਈਕਲ ਹੋਵੇ, ਸਾਈਕਲਿੰਗ ਕਰਨੀ ਹੋਵੇ, ਬਾਸਕਟਬਾਲ ਮੈਚ ਹੋਵੇ, ਕ੍ਰਿਕਟ ਮੈਚ ਹੋਣ। ਕੀ ਲੱਗਦਾ ਹੈ ਕਿ ਹੋਰ ਵੀ ਜਿਹੜੀ ਸੰਸਥਾਵਾਂ ਨੇ, ਲੋਕ ਨੇ ਪੰਜਾਬ ਦੇ, ਉਹਨਾਂ ਨੂੰ ਵੀ ਇਹ ਕੰਮ ਕਰਨੇ ਚਾਹੀਦੇ ਨੇ ਜੋ ਪੰਜਾਬ ਪੁਲਿਸ ਕਰਦੀ ਵੀ ਹੈ?
ਪੰਜਾਬ ਪੁਲਿਸ ਤੋਂ ਇਲਾਵਾ ਕਾਫੀ ਐਨਜੀਓਜ਼ ਜਿਹੜੇ ਹੈਗੇ ਉਹ ਕੰਮ ਇਹ ਕਰਦੇ ਹੈਗੇ ਆ, ਹੋਰ ਕਰਨਾ ਵੀ ਚਾਹੀਦਾ ਹੈਗਾ। ਆਪਾਂ ਕਈ ਜਗ੍ਹਾ ਤੇ ਜੋ ਐਨਜੀਓਜ਼ ਹੈਗੇ ਜਾਂ ਯੂਥ ਕਲੱਬ ਹੈ, ਉਹਨਾਂ ਦੇ ਕੋਆਰਡੀਨੇਸ਼ਨ ਤੇ ਉਹਨਾਂ ਦੇ ਨਾਲ ਰਲ ਕੇ ਇਹ ਇਵੈਂਟਸ ਕਰਾਉਂਦੇ ਹੈਗੇ ਆ।
ਜੀ, ਸੋ ਸਰ, ਜੇ ਗੱਲ ਕਰੀਏ ਖੇਡਾਂ ਹੀ ਕਿਉਂ, ਨਸ਼ਿਆਂ ਦੀ ਰੋਕਥਾਮ ਦੇ ਲਈ ਖੇਡਾਂ ਹੀ ਕਿਉਂ ਕਰਵਾਈਆਂ ਜਾਂਦੀਆਂ ਨੇ?
ਇਕੱਲਾ ਖੇਡਾਂ ਹੀ ਨਹੀਂ ਕਰਾਈਆਂ ਜਾਂਦੀਆਂ, ਵੈਸੇ ਹੋਰ ਜਿੱਦਾਂ ਪੇਂਟਿੰਗ ਕੰਪੀਟੀਸ਼ਨ ਹੋ ਗਿਆ, ਰੀਡਿੰਗ ਕੰਪੀਟੀਸ਼ਨ ਹੋ ਗਿਆ, ਕੰਪਿਊਟਰਸ ਦੇ ਵਿੱਚ ਹੋ ਗਿਆ, ਪਰ ਖੇਡ ਜਿਹੜੀ ਹੈਗੀ ਉਹ ਇੱਕ ਬੜੀ ਇੰਟ੍ਰਿੰਸਿਕ ਐਕਟੀਵਿਟੀ ਹੈਗੀ ਹੈ ਸਾਰੇ ਹਿਊਮਨਸ ਦੇ ਬੰਦਿਆਂ ਦੇ ਲਈ।
ਇਸ ਕਰਕੇ ਖੇਡਾਂ ਨੂੰ ਪ੍ਰੈਫਰੈਂਸ ਦਿੱਤੀ ਜਾਂਦੀ ਹੈਗੀ ਹੈ ਕਿ ਕੋਈ ਆਮ ਬੰਦਾ ਜਿਹੜਾ ਹੈਗਾ ਉਹ ਵੀ ਕੋਈ ਨਾ ਕੋਈ ਖੇਡ ਖੇਡ ਲੈਂਦਾ। ਇਸ ਕਰਕੇ ਇਹਨੂੰ ਐਜ਼ ਅ ਐਕਟੀਵਿਟੀ ਕਾਫੀ ਇਹਦਾ ਰਿਸਪਾਂਸ ਚੰਗਾ ਆਉਂਦਾ, ਇਸ ਕਰਕੇ ਖੇਡਾਂ ਨੂੰ ਜ਼ਿਆਦਾ ਪ੍ਰੈਫਰ ਕੀਤਾ ਜਾਂਦਾ ਹੈ।
ਜੀ ਸਰ, ਨਸ਼ਾ ਛੁਡਾਊ ਕੇਂਦਰ ਵੀ ਜਿਹੜੇ ਪੰਜਾਬ ਦੇ ਵਿੱਚ ਖੋਲ੍ਹੇ ਗਏ ਤਾਂ ਕਿ ਜਿਹੜੇ ਨੌਜਵਾਨ ਨਸ਼ੇ ਨੂੰ ਤਿਆਗਣਾ ਚਾਹੁੰਦੇ ਨੇ ਤੇ ਉੱਥੇ ਪਹੁੰਚ ਕੇ ਜਿਹੜਾ ਆਪਣਾ ਟ੍ਰੀਟਮੈਂਟ ਕਰਵਾ ਸਕਣ, ਪਰ ਕਿਤੇ ਨਾ ਕਿਤੇ ਜਿਹੜੀ ਉੱਥੇ ਦਿੱਕਤ ਆਉਂਦੀ ਹੈ ਕਿ ਉਹਨਾਂ ਦੇ ਵੱਲੋਂ ਜਿਹੜੇ ਨਸ਼ਾ ਛੁਡਾਊ ਕੇਂਦਰ ਨੇ ਉਹਨਾਂ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਜਿਹੜੇ ਲੋਕ ਨੇ, ਨੌਜਵਾਨ ਨੇ ਜੋ ਨਸ਼ਾ ਤਾਂ ਛੱਡਣਾ ਚਾਹੁੰਦੇ ਨੇ, ਪਰ ਉਹਨਾਂ ਦੇ ਜਿਹੜੇ ਪਰਿਵਾਰਕ ਮੈਂਬਰ ਆ ਉਹਨਾਂ ਦਾ ਸਾਥ ਨਹੀਂ ਦੇ ਪਾਉਂਦੇ।
ਜੀ, ਡੀ ਐਡਿਕਸ਼ਨ ਜਿਹੜੀ ਹੈਗੀ ਉਹ ਕਾਫੀ ਇੰਪੋਰਟੈਂਟ ਸਟ੍ਰੈਟਜੀ ਹੈਗੀ ਹੈ। ਜੋ ਆਪਣੇ ਨੌਜਵਾਨ ਇਸ ਦਲਦਲ 'ਚ ਫਸ ਚੁੱਕੇ ਹੈਗੇ ਆ, ਉਹਨਾਂ ਦੇ ਵਾਸਤੇ ਡੀ ਐਡਿਕਸ਼ਨ ਪ੍ਰੋਗਰਾਮ ਜਿਹੜਾ ਹੈ ਉਹ ਕਰਾਇਆ ਜਾਂਦਾ ਹੈ। ਡੀ ਐਡਿਕਸ਼ਨ ਸੈਂਟਰ ਬਣੇ ਹੋਏ ਹੈਗੇ, ਉਹਦੇ ਵਿੱਚ ਕਈ ਵਾਰੀ ਜੇ ਕੋਈ ਪ੍ਰੋਬਲਮਸ ਆਉਂਦੀਆਂ ਹੈਗੀਆਂ ਤਾਂ ਐਡਮਿਨਿਸਟ੍ਰੇਸ਼ਨ ਨਾਲ ਰਲ ਕੇ ਉਹਨੂੰ ਸੋਲਵ ਕੀਤਾ ਜਾ ਸਕਦਾ ਹੈ। ਵੈਸੇ ਕਾਫੀ ਜਿਹੜੇ ਨੌਜਵਾਨ ਹੈਗੇ ਆ ਇਸ ਡੀ ਐਡਿਕਸ਼ਨ ਦੇ ਵਿੱਚ ਸਕਸੈਸਫੁਲ ਹੋਏ ਹੈਗੇ ਤੇ ਸਾਨੂੰ ਪੂਰੀ ਉਮੀਦ ਹੈਗੀ ਹੈ ਕਿ ਜੇ ਕੋਈ ਬੰਦਾ ਅੱਛੀ ਤਰ੍ਹਾਂ ਆਪਣਾ ਤਨ ਮਨ ਲਗਾ ਕੇ ਡੀ ਐਡਿਕਸ਼ਨ ਕਰਾਉਣਾ ਚਾਹੁੰਦਾ ਹੈਗਾ ਤਾਂ ਉਹ ਜ਼ਰੂਰ ਸਕਸੈਸਫੁਲ ਹੋਊਗਾ।
ਜੀ ਸਰ, ਜਿਹੜਾ ਅੱਜ ਬਾਸਕਟਬਾਲ ਮੈਚ ਕਰਵਾਇਆ ਜਾ ਰਿਹਾ, ਇਸ ਦੇ ਵਿੱਚ ਇਕੱਲੇ ਮੁੰਡੇ ਹੀ ਭਾਗ ਲੈ ਰਹੇ ਨੇ ਜਾਂ ਕੁੜੀਆਂ ਵੀ?
ਜੀ, ਕੁੜੀਆਂ ਦਾ ਵੀ ਮੈਚ ਹੈਗਾ, ਦੋਨੋਂ ਲੇਡੀਜ਼ ਤੇ ਜੈਂਟਸ ਦੋਨਾਂ ਦਾ।
ਸੋ ਉਹਨਾਂ ਨੂੰ ਕੋਈ ਅਵਾਰਡ ਵੀ ਦਿੱਤੇ ਜਾਣਗੇ?
ਬਿਲਕੁਲ ਜੀ, ਡੈਫੀਨਿਟਲੀ ਅਵਾਰਡ ਮਿਲੇਗਾ।
ਜੀ ਸੋ ਸਰ, ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਨੌਜਵਾਨਾਂ ਨੂੰ say yes to sports, no to drugs.
ਸੋ ਸਾਡੇ ਨਾਲ ਬਾਸਕਟਬਾਲ ਦੇ ਜਨਰਲ ਸੈਕਟਰੀ ਤੇਜਾ ਸਿੰਘ ਧਾਲੀਵਾਲ ਜੀ ਮੌਜੂਦ ਨੇ, ਗੱਲਬਾਤ ਕਰਦੇ ਆ। ਸਰ, ਅੱਜ ਬਾਸਕਟਬਾਲ ਮੈਚ ਕਰਵਾਇਆ ਜਾ ਰਿਹਾ ਨਸ਼ਿਆਂ ਦੀ ਰੋਕਥਾਮ ਲਈ, ਕੀ ਕਹਿਣਾ ਚਾਹੋਗੇ?
ਦੇਖੋ, ਅਸੀਂ ਲੋਕਾਂ ਨੂੰ ਇਹ ਦਿਖਾਉਣਾ ਚਾਹੁੰਦੇ ਹਾਂ, ਇਹ ਇੱਕ ਸੈਂਟਰ ਆ ਜਿਹੜਾ ਅਸੀਂ ਸਮਝ ਲਓ ਸਲੱਮ ਚੋਂ ਪਲੇਅਰ ਪੈਦਾ ਕੀਤੇ। ਤੁਸੀਂ ਬਰਨਾਲੇ ਜ਼ਿਲ੍ਹੇ ਨੂੰ ਬਿਲੋਂਗ ਕਰਦੇ ਹੋ।
ਜੀ।
ਸਭ ਤੋਂ ਪਹਿਲਾਂ ਇੰਡੀਆ ਦਾ NBA 'ਚ ਪਲੇਅਰ ਗਿਆ ਬਰਨਾਲਾ ਜ਼ਿਲ੍ਹੇ ਦਾ ਬੱਲੋਕੀ ਦਾ ਸਤਨਾਮ ਭਮਰਾ, ਜਿਹੜਾ ਕਿ ਮੈਂ 9 ਸਾਲ ਦਾ ਉਸ ਪਿੰਡੋਂ ਲਿਆਂਦਾ ਸੀ ਔਰ ਫਸਟ ਇੰਡੀਅਨ ਹੋਇਆ NBA 'ਚ। ਉਸ ਤੋਂ ਬਾਅਦ ਜਾਗ ਲੱਗਿਆ, ਤਿੰਨ ਹੋਰ ਗਏ। ਜੇ ਇੰਡੀਆ ਵਿੱਚ NBA D league 'ਚ ਗਏ ਤਾਂ ਕੇਵਲ ਤੇ ਕੇਵਲ ਲੁਧਿਆਣਾ ਬਾਸਕਟਬਾਲ ਅਕੈਡਮੀ ਚੋਂ ਗਏ। ਸੋ ਬਹੁਤ ਵੱਡਾ ਸਮਾਜ ਨੂੰ ਸੰਦੇਸ਼ ਆ ਵੀ ਤੁਹਾਡੇ ਬੱਚੇ ਵੀ ਜਾ ਸਕਦੇ ਨੇ। ਖੇਡਾਂ ਨਾਲ ਜੁੜੀਏ, ਆਪਣੀ ਜਵਾਨੀ ਬਚਾਈਏ। ਕੋਈ ਸੰਸਾਰ 'ਚ ਇਹਦੇ ਨਾਲ ਦਾ ਉੱਤਮ ਨਸ਼ਾ ਨਹੀਂ ਬਣਿਆ, ਇਹ ਮੁਫਤ ਮਿਲਦਾ। ਸੋ ਸਮਾਜ ਨੂੰ, ਹਰ ਘਰ ਨੂੰ ਮੇਰਾ ਇਹੀ ਬੇਨਤੀ ਆ ਵੀ ਆਪਣੇ ਬੱਚਿਆਂ ਨੂੰ 2 ਘੰਟੇ 1.5 ਘੰਟਾ ਰੋਜ਼ ਖੇਡਾਂ ਨਾਲ ਜੋੜੋ ਤੇ ਕਿਤਾਬਾਂ ਨਾਲ ਜੋੜੋ, ਰੱਬ ਦੇ ਨਾਂ ਨਾਲ ਜੋੜੋ, ਤਾਂ ਕਿ ਸਾਡਾ ਪੰਜਾਬ ਬਰਬਾਦ ਹੋਣ ਲੱਗਿਆ ਹੈ, ਕੈਂਸਰ ਨਸ਼ੇ ਦਾ ਖਤਮ ਹੋ ਜਾਵੇ। ਕਿਸੇ ਸਰਜਰੀ ਦੀ ਲੋੜ ਨਹੀਂ। ਜੇ ਆਪਾਂ ਨਵੀਂ ਪਨੀਰੀ ਸਿਰਜ ਲਈਏ ਤਾਂ ਆਉਣ ਵਾਲੀ ਪੀੜ੍ਹੀ ਨਸ਼ਿਆਂ ਨੂੰ ਨਫ਼ਰਤ ਕਰੇ। ਸੋ ਆਪਾਂ ਬਚਾਈਏ ਸਮਾਜ ਨੂੰ, ਆਪਣੀ ਇਹ ਡਿਊਟੀ ਬਣਦੀ ਆ। ਮੇਰੀ ਇਹੀ ਬੇਨਤੀ ਆ ਸਾਰਿਆਂ ਨੂੰ, ਤੁਹਾਡੇ ਮਾਧਿਅਮ ਰਾਹੀਂ ਇਹੀ ਮੈਂ ਕਹਿਣਾ ਵੀ ਆਪਾਂ ਬਚੀਏ, ਆਪਣੇ ਪੰਜਾਬ ਨੂੰ ਸੋਨੇ ਦੀ ਚਿੜੀ ਨੂੰ ਬਚਾਈਏ ਜਿਹੜਾ ਬਰਬਾਦ ਹੋ ਰਿਹਾ।
ਖੇਡਾਂ ਨਾਲ ਹੀ ਕਿਉਂ ਜੋੜਿਆ ਜਾਂਦਾ? ਜਦੋਂ ਪੰਜਾਬ ਦੇ ਵਿੱਚੋਂ ਨਸ਼ਾ ਜਿਹੜਾ ਖਤਮ ਕਰਨਾ ਹੋਵੇ ਤੇ ਖੇਡਾਂ ਨਾਲ ਕਿਉਂ ਜੋੜਿਆ ਜਾਂਦਾ?
ਦੇਖੋ, ਜਿਹੜਾ ਖੇਡ ਦਾ ਨਸ਼ਾ ਜੇ ਉਹ ਲੱਗ ਗਿਆ ਰੱਬ ਦੇ ਨਾਂ ਦਾ ਨਸ਼ਾ ਲੱਗ ਗਿਆ, ਇਹ ਉੱਤਮ ਨਸ਼ਾ, ਤਾਂ ਦੂਸਰੇ ਨਸ਼ੇ ਵੱਲ ਝਾਕੂਗਾ ਹੀ ਨਹੀਂ।
ਜੀ।
ਮੈਂ ਇਸ ਲਈ ਕਹਿਣਾ ਵੀ ਇਹ ਨਸ਼ਾ ਉਹਨਾਂ ਨੂੰ ਆਦਤ ਪਾ ਦਈਏ, ਉਹ ਕਹੇ ਵੀ ਮੈਂ ਇਸ ਤੋਂ ਇਲਾਵਾ ਦੂਸਰਾ ਨਸ਼ੇ ਦੀ ਮੈਨੂੰ ਲੋੜ ਹੀ ਨਹੀਂ ਹੈਗੀ। ਇਹ ਇੱਕ ਐਸੀ ਆਪਣੀ ਸਿਹਤ ਤੁਸੀਂ ਕਰਕੇ ਦੇਖ ਲਓ, ਸੈਰ ਕਰੋਗੇ, ਯੋਗਾ ਕਰੋਗੇ, ਤੁਹਾਨੂੰ ਆਪਣੇ ਆਪ ਪਤਾ ਲੱਗਣ ਲੱਗ ਜੂ ਵੀ ਮੈਂ ਬਹੁਤ ਚੰਗਾ ਕੰਮ ਕਰ ਰਿਹਾ।
ਜੀ।
ਜਿਹੜਾ 24 ਘੰਟੇ ਸਰੀਰ ਤੁਹਾਨੂੰ ਚੱਕੀ ਫਿਰਦਾ, ਇਹਨੂੰ ਸਾਂਭੀਏ।
ਜੀ।
ਮੇਰੀ ਇਹੀ ਬੇਨਤੀ ਆ, ਆਪਾਂ ਇਹਨੂੰ ਵੇ ਆਫ ਲਾਈਫ ਬਣਾਈਏ, ਜ਼ਿੰਦਗੀ ਦਾ ਹਿੱਸਾ ਬਣਾਈਏ।
ਅੱਜ ਜਿਹੜੇ ਬਾਸਕਟਬਾਲ ਦੇ ਮੈਚ ਕਰਵਾਏ ਜਾ ਰਹੇ ਨੇ, ਇਸ ਦੇ ਵਿੱਚ ਮੁੰਡੇ ਹੀ ਖੇਡ ਰਹੇ ਨੇ ਜਾਂ ਕੁੜੀਆਂ ਵੀ ਖੇਡਣਗੀਆਂ?
ਕੁੜੀਆਂ ਵੀ ਖੇਡ ਰਹੀਆਂ ਨੇ, ਇਸ ਤੋਂ ਬਾਅਦ ਕੁੜੀਆਂ ਦਾ ਹੋਊਗਾ।
ਜੀ, ਕਿੰਨੇ ਮੈਚ ਜਿਹੜੇ ਅੱਜ ਹੋਣਗੇ?
ਸਾਡੀਆਂ ਲੜਕੀਆਂ ਵੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਹਿੰਦੁਸਤਾਨ ਦੇ ਵਿੱਚ ਸਾਡੀਆਂ ਲੜਕੀਆਂ ਜਿਹੜੀਆਂ ਹੁਣ ਤੁਹਾਨੂੰ ਦਿਖਾਵਾਂਗੇ, ਇਹਨਾਂ ਦੀ ਧਾਕ ਆ।
ਜੀ।
ਹੁਣੇ ਜੂਨੀਅਰ ਨੈਸ਼ਨਲ ਤੇ ਅਸੀਂ ਇੰਡੀਆ 'ਚੋਂ ਦੂਜੇ ਨੰਬਰ ਤੇ ਆਏ ਆ।
ਜੀ।
ਇਹਦੀ ਸਾਰਾ ਸਿਹਰਾ ਸਾਡੀ ਇੱਕ ਯੰਗ ਕੋਚ ਆ, ਮੇਰੇ ਪਿੱਛੇ ਬੈਠੀ ਆ ਸਲੋਨੀ, ਜਿਹਨੇ ਹਿੰਦੁਸਤਾਨ ਦੇ ਪਿਛਲੇ 8 ਸਾਲਾਂ 'ਚ 7 ਪਲੇਅਰ ਪੈਦਾ ਕਰਤੇ ਔਰ ਹੋਰ ਪਾਈਪਲਾਈਨਸ ਹੈਗੇ।
ਜੀ।
ਸਾਨੂੰ ਜਿਹੜੇ ਸਾਡੇ ਕੋਚਿਸ ਨੇ ਡੈਡੀਕੇਟਡ ਹੋਣਗੇ, ਸਮਰਪਿਤ ਹੋਣਗੇ, ਤਾਂ ਬੱਚਿਆਂ ਨੂੰ ਚੰਗੀ ਟ੍ਰੇਨਿੰਗ ਦੇ ਕੇ ਕਿਤੇ ਦੀ ਕਿਤੇ ਪਹੁੰਚਾ ਸਕਦੇ ਨੇ। ਇੰਨੀ ਡਿਮਾਂਡ ਆ ਨੌਕਰੀਆਂ ਵੀ ਸਾਡੇ ਤੋਂ ਪੂਰੀ ਨਹੀਂ ਹੁੰਦੀ। ਅੱਜ ਜਿੰਨੇ ਖੇਡਦੇ ਨੇ ਸਭ ਦੀ ਡਿਮਾਂਡ ਆ, ਨੇਵੀ ਦੇ, ਏਅਰਪੋਰਟ, ਫਲਾਣੀ ਢਿਮਕੀ, ਰੇਲਵੇ 'ਚ। ਸਾਡੇ ਕੋਲ ਪਲੇਅਰ ਦੇਣ ਨੂੰ ਹੈ ਨਹੀਂ, ਨੌਕਰੀ ਲੱਭਦੇ ਫਿਰਦੇ ਲੋਕ, ਸਾਡੇ ਕੋਲ ਪਲੇਅਰ ਹੈ ਨਹੀਂ ਦੇਣ ਨੂੰ।
ਜੀ।
ਦਾਖਲਿਆਂ ਦੀ ਦਿੱਲੀ ਤੋਂ, ਮਦਰਾਸ ਤੋਂ ਹਾਕਾਂ ਵੱਜਦੀਆਂ ਨੇ ਵੀ ਸਾਡੇ ਕੋਲ ਬੱਚੇ ਭੇਜੋ। ਇਹ ਗੇਮ ਦਾ ਇਹ ਫਾਇਦਾ, ਮਾਪਿਆਂ ਦਾ ਇੱਕ ਪੈਸਾ ਉੱਤੇ ਖਰਚ ਨਹੀਂ ਆਉਣਾ, ਆਪਣਾ ਜੀਵਨ ਸੁਧਾਰਨ ਇੱਧਰ ਨੂੰ ਆਓ।
ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਨੌਜਵਾਨਾਂ ਨੂੰ ਮੇਰਾ ਇਹੀ ਸੰਦੇਸ਼ ਆ ਬਈ ਨਸ਼ਿਆਂ ਦੇ ਬਰਖਲਾਫ ਇੱਕ ਐਂਬੈਸਡਰ ਬਣੋ, ਸਮਾਜ ਦੇ ਸੰਦੇਸ਼ ਪਹੁੰਚਾਓ, ਤੁਹਾਡੀਆਂ ਰਿਸ਼ਤੇਦਾਰੀਆਂ ਦੂਰ ਨੇੜੇ ਹੋਰ ਸੱਜਣ ਮਿੱਤਰ ਸਭ ਨੂੰ ਇਹ ਸੰਦੇਸ਼ ਦਿਓ ਬਈ ਆਉਣ ਵਾਲੀ ਪੀੜ੍ਹੀ ਨੂੰ ਆਪਾਂ ਸਾਂਭੀਏ, ਇਹ ਨਸ਼ਿਆਂ ਵੱਲ ਨਹੀਂ ਜਾਣਾ, ਤੁਸੀਂ ਨਾਲ ਲੱਗੋ, ਸਾਰਾ ਸਮਾਜ ਲੱਗੇ, ਕੱਲੀ ਪੁਲਿਸ ਕੱਲੀ ਸਰਕਾਰ ਨਹੀਂ ਕਰ ਸਕਦੀ।
ਜੀ।
ਸਾਡੀਆਂ ਇਹ ਜ਼ਿੰਮੇਵਾਰੀਆਂ ਨੇ ਸਮਾਜ ਦੀਆਂ, ਮਾਪਿਆਂ ਦੀਆਂ, ਵੀ ਅਸੀਂ ਆਪਣੇ ਮੁਲਕ ਨੂੰ ਸਾਂਭੀਏ, ਇਹਨੂੰ ਅੱਗੇ ਲੈ ਕੇ ਜਾਈਏ। ਮੇਰੀ ਇਹੀ ਬੇਨਤੀ ਆ ਸਾਰੇ ਪੇਰੈਂਟਸ ਨੂੰ, ਸਾਰੇ ਸਮਾਜ ਨੂੰ, ਪੰਚਾਇਤਾਂ ਨੂੰ, ਹੋਰ ਨੂੰ, ਬਈ ਆਪਾਂ ਆਪਣੇ ਸਮਾਜ ਨੂੰ ਬਚਾਈਏ ਜਿਹੜਾ ਬਰਬਾਦੀ ਰੋਜ਼ ਅਸੀਂ ਪੜ੍ਹਦੇ ਹਾਂ ਅਖਬਾਰ, ਮਨ ਨੂੰ ਕਿੰਨਾ ਦੁੱਖ ਹੁੰਦਾ ਜਾਂ ਘਰਾਂ ਵਿੱਚ ਸਫਾਂ ਬੀਤਦੀਆਂ ਨੇ। ਲੋਕ ਆਪਣੇ ਵਪਾਰ ਲਈ, ਪੈਸਿਆਂ ਲਈ ਸਾਡੀ ਜ਼ਿੰਦਗੀ ਨੂੰ ਬਰਬਾਦ ਕਰ ਰਹੇ ਨੇ। ਇਹ ਧਨ ਨਾਲ ਨਹੀਂ ਜਾਣਾ, ਇਹ ਇੱਥੇ ਹੀ ਰਹਿਣਾ।
ਜੀ।
ਸਾਡਾ ਰੋਲ ਸ਼ਹਿਦ ਦੀ ਮੱਖੀ ਵਾਲਾ, ਉਹ ਸ਼ਹਿਦ ਇਕੱਠਾ ਕਰਦੀ, ਉਹਨੂੰ ਖਾਂਦਾ ਤਾਂ ਕੋਈ ਹੋਰ ਰਿਹਾ।
ਜੀ।
ਉਹ ਮਿੱਤਰੋ, ਇਹ ਕੁਛ ਨਹੀਂ ਜਾਣਾ, ਰੱਬ ਦਾ ਨਾਂ ਜਾਣਾ। ਚੰਗੇ ਕੰਮ ਕਰ ਲਓ, ਰੱਬ ਦੇ ਲੜ ਲੱਗ ਜਾਓ, ਜ਼ਿੰਦਗੀ ਨੂੰ ਸਫਲ ਕਰ ਲਓ। ਮੇਰੀ ਇਹੀ ਬੇਨਤੀ ਆ। ਇਹ 84 ਲੱਖ ਜੂਨੀ ਬਾਅਦ ਤੋਂ ਉੱਤਮ ਜੀਵਨ ਮਿਲਿਆ ਇਨਸਾਨ ਦਾ, ਇਹਨੂੰ ਸਾਂਭ ਲਈਏ, ਇਹਨੂੰ ਗਵਾਈਏ ਨਾ, ਫਿਰ ਨਰਕ ਕੁੰਡਲੀ ਫਸ ਜਾਓਗੇ, ਕੀ ਫਾਇਦਾ।
ਮੇਰਾ ਇਹੀ ਹੱਥ ਜੋੜ ਕੇ ਬੇਨਤੀ ਆ, ਆਓ ਰਲ ਕੇ ਸਮਾਜ ਨੂੰ, ਪੰਜਾਬ ਨੂੰ ਸਾਂਭੀਏ।
ਸੋ ਮੇਰੇ ਪਿੱਛੇ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿਵੇਂ ਨੌਜਵਾਨ ਮੁੰਡੇ ਤੇ ਕੁੜੀਆਂ ਦੇ ਵੱਲੋਂ ਜਿਹੜਾ ਬਾਸਕਟਬਾਲ ਮੈਚ ਕੀਤਾ ਜਾ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਲੁਧਿਆਣਾ ਦੇ ਪਿੰਡ ਗੁੜੇ ਦੇ ਵਿੱਚ ਜਿਹੜਾ ਹੈ ਇਹ ਬਾਸਕਟਬਾਲ ਮੈਚ ਕਰਵਾਇਆ ਜਾ ਰਿਹਾ ਹੈ। ਨਸ਼ਿਆਂ ਦੀ ਰੋਕਥਾਮ ਦੇ ਲਈ ਲੁਧਿਆਣਾ ਦੇ ਦਿਹਾਤੀ ਪੁਲਿਸ ਦੇ ਵੱਲੋਂ ਜਿਹੜਾ ਇਹ ਮੈਚ ਜਿਹੜੇ ਕਰਵਾਏ ਜਾ ਰਹੇ ਨੇ, ਤਾਂ ਕਿ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਜਾਗਰੂਕ ਕੀਤਾ ਜਾਵੇ, ਤਾਂ ਜੋ ਨਸ਼ਿਆਂ ਨੂੰ ਤਿਆਗ ਕੇ ਜਿਹੜਾ ਖੇਡਾਂ ਦੇ ਵੱਲ ਨੂੰ ਵੱਧਦੇ ਰਹਿਣ।
ਬਹੁਤ ਹੀ ਸਤਿਕਾਰਯੋਗ ਐਸਪੀ ਹੈੱਡਕੁਆਟਰ ਸਰਦਾਰ ਮਨਵਿੰਦਰਜੀਤ ਸਿੰਘ, ਉਸੇ ਹੀ ਲੜੀ ਦੇ ਵਿੱਚ ਡੀਐਸਪੀ ਹੈੱਡਕੁਆਟਰ ਅਨਿਲ ਰਾਣਾ ਜੀ ਤੇ ਸਾਰੀ ਟੀਮ ਨੇ ਬੜੇ ਖੂਬਸੂਰਤ ਢੰਗ ਦੇ ਨਾਲ ਇੰਤਜ਼ਾਮ ਕੀਤਾ ਹੋਇਆ।
ਤੁਹਾਨੂੰ ਦੱਸ ਦਈਏ ਕਿ ਇਹ ਜਿਹੜੇ ਨੌਜਵਾਨ ਮੁੰਡੇ ਤੇ ਕੁੜੀਆਂ ਨੇ ਸਵੇਰ ਦੇ ਜਿਹੜੇ 6 ਵਜੇ ਤੋਂ ਲੈ ਕੇ ਸਵੇਰ ਦੇ 6 ਵਜੇ ਤੋਂ ਲੈ ਕੇ ਇੱਥੇ ਜਿਹੜੇ ਖੇਡਾਂ ਖੇਡ ਰਹੇ ਨੇ।
ਚੰਨ ਚੰਨ ਬੈਠੇ ਡੀਆਈਜੀ ਸਾਹਿਬ ਇਹਨਾਂ ਨੌਜਵਾਨਾਂ ਨੂੰ, ਵਿਨਰ ਟੀਮ ਨੂੰ ਇਹ ਖੂਬਸੂਰਤ ਟਰਾਫੀ ਆਪਣੇ ਕਦਮਾਂ ਦੇ ਨਾਲ ਦੇਣਗੇ।
ਤੁਹਾਨੂੰ ਦੱਸ ਦਈਏ ਕਿ ਹੁਣ 8:30 ਵਜੇ ਦਾ ਸਮਾਂ ਹੋ ਚੁੱਕਾ ਹੈ ਤੇ ਮੈਚ ਜਿਹੜਾ ਲਗਾਤਾਰ ਇਹਨਾਂ ਦੇ ਵੱਲੋਂ ਜਾਰੀ ਹੈ। ਸੋ ਇੱਥੇ ਲੁਧਿਆਣਾ ਦੇ ਜਿਹੜੇ ਡੀਆਈਜੀ ਨੇ ਮੈਡਮ ਧਨਪ੍ਰੀਤ ਕੌਰ ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ।
ਦੇਖਦੇ ਹਾਂ ਕਿ ਕੌਣ ਅੱਜ ਖੁਸ਼ਕਿਸਮਤ ਹੈ ਜਿਹੜਾ ਕਿ ਡੀਆਈਜੀ ਸਾਹਿਬ ਦੇ ਕਦਮਾਂ ਤੋਂ ਇਹ ਟਰਾਫੀ ਲੈ ਕੇ ਜਾਂਦਾ ਹੈ।
ਮੈਡਮ, ਲਗਾਤਾਰ ਜਿਹੜੇ ਪੰਜਾਬ ਪੁਲਿਸ ਦੇ ਵੱਲੋਂ ਨਸ਼ਿਆਂ ਨੂੰ ਰੋਕਥਾਮ ਦੇ ਲਈ ਵੱਖ-ਵੱਖ ਉਪਰਾਲੇ ਕੀਤੇ ਜਾਂਦੇ ਨੇ, ਅੱਜ ਬਾਸਕਟਬਾਲ ਮੈਚ ਕਰਵਾਇਆ ਜਾ ਰਿਹਾ, ਕੀ ਕਹਿਣਾ ਚਾਹੋਗੇ?
ਬੜਾ ਖੂਬਸੂਰਤ ਨਜ਼ਾਰਾ ਹੈ। ਇਸ ਮੌਕੇ ਪੂਰੇ ਪਿੰਡ ਦੇ ਪਤਵੰਤੇ ਸੱਜਣ ਹਾਲ ਦੇ ਵਿੱਚ ਬੈਠੇ ਨੇ, ਸਟੇਜ ਤੇ ਬੈਠੇ ਨੇ। ਬੜਾ ਖੂਬਸੂਰਤ ਨਜ਼ਾਰਾ ਹੈ ਪਿੰਡ ਗੁੜੇ ਦੇ ਵਿੱਚ।
ਜੀ, ਲੁਧਿਆਣਾ ਦਿਹਾਤੀ ਪੁਲਿਸ ਵੱਲੋਂ ਇੱਥੇ ਪਿੰਡ ਗੁੜੇ ਦੀ ਪੰਚਾਇਤ ਨਾਲ ਮਿਲ ਕੇ ਤੇ ਡਿਸਟ੍ਰਿਕਟ ਬਾਸਕਟਬਾਲ ਐਸੋਸੀਏਸ਼ਨ ਲੁਧਿਆਣਾ ਨਾਲ ਮਿਲ ਕੇ ਤੇ ਬਾਸਕਟਬਾਲ ਦੇ ਮੈਚਸ ਕਰਾਏ ਜਾ ਰਹੇ ਹਨ, ਜਿਸ ਰਾਹੀਂ ਅਸੀਂ ਇਹੀ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਅਸੀਂ ਪੰਜਾਬ ਨੂੰ, ਬੱਚਿਆਂ ਨੂੰ ਵੱਧ ਤੋਂ ਵੱਧ ਸਪੋਰਟਸ ਨਾਲ ਜੋੜੀਏ ਕਿ ਜਿਹੜਾ ਉਹਨਾਂ ਦਾ ਸਵੇਰ ਦਾ, ਸ਼ਾਮ ਦਾ ਘੰਟਾ 2 ਘੰਟਾ ਸਵੇਰੇ ਸ਼ਾਮ ਜੇ ਉਹ ਗੇਮਸ ਖੇਡਣ, ਆਪਣੀ ਸਿਹਤ ਨੂੰ ਵਧੀਆ ਕਰਨ ਤੇ ਅੱਗੇ ਬੁਰੀਆਂ ਚੀਜ਼ਾਂ ਤੋਂ ਵੀ ਬਚੇ ਰਹਿਣ।
ਹਰ ਸਾਲ ਸਵਰਗੀ ਅਰਜਨ ਅਵਾਰਡੀ ਸਰਦਾਰ ਗੁਰਦਿਆਲ ਸਿੰਘ ਜੀ ਦੀ ਜਿਹੜੀ ਯਾਦਗਾਰ ਸਥਾਪਿਤ ਹੋਈ ਹੈ 2005 ਦੇ ਵਿੱਚ ਇੱਥੇ, ਤਾਂ ਅੱਜ ਉਸੇ ਹੀ ਜਗ੍ਹਾ ਤੇ ਪੁਲਿਸ ਡਿਸਟ੍ਰਿਕਟ ਲੁਧਿਆਣਾ ਰੂਰਲ ਇਹ ਟੂਰਨਾਮੈਂਟ ਕਰਾ ਰਹੀ ਹੈ। ਤਾਂ ਬਹੁਤ ਹੀ ਸਤਿਕਾਰਯੋਗ ਡੀਆਈਜੀ ਸਾਹਿਬ ਪਹੁੰਚੇ ਹੋਏ ਨੇ, ਲੜਕੀਆਂ ਤਿਆਰ ਨੇ। ਤਾਂ ਮੈਂ
ਜੀ ਮੈਮ, ਨਸ਼ਿਆਂ ਤੋਂ ਰੋਕਥਾਮ ਦੇ ਲਈ ਜਿਹੜਾ ਪੰਜਾਬ ਪੁਲਿਸ ਵੱਲੋਂ ਹੋਰ ਕਿਹੜੇ ਉਪਰਾਲੇ ਕੀਤੇ ਜਾਂਦੇ ਨੇ, ਜਿਵੇਂ ਨਸ਼ਾ ਤਸਕਰਾਂ ਨੂੰ ਫੜਨਾ ਹੋਵੇ?
ਰਿਕੁਐਸਟ ਕਰਾਂਗਾ ਕਿ ਉਹਨਾਂ ਦੇ ਨਾਲ ਤਾਰੁਫ਼ ਕਰਵਾਉਣ ਦੀ ਜਿਹੜੀ ਇੱਕ ਰਸਮ ਹੈ, ਜਿਹਦੇ ਨਾਲ ਇਹਨਾਂ ਬੱਚਿਆਂ ਨੂੰ ਹੌਸਲਾ ਮਿਲਦਾ ਤੇ ਨਾਲ ਨਾਲ ਇੱਕ ਸ਼ਾਬਾਸ਼ ਮਿਲਦੀ ਹੈ, ਬੇਸ ਬਣਦੀ ਹੈ ਇਹਨਾਂ ਬੱਚਿਆਂ ਦੀ ਕਿ ਡੀਆਈਜੀ ਸਾਹਿਬ, ਐਸਐਸਪੀ ਸਾਹਿਬ ਦੇ ਨਾਲ ਮੁਲਾਕਾਤ ਕੀਤੀ ਹੈ।
ਇਸ ਦੇ ਨਾਲ ਨਾਲ ਇਹ ਸਾਡਾ ਇੱਕ ਤਰ੍ਹਾਂ ਦਾ ਪਬਲਿਕ ਆਊਟਰੀਚ ਹੈ, ਜਿਹਦੇ ਵਿੱਚ ਅਸੀਂ ਲੋਕਾਂ ਦੀ ਮਦਦ ਨਾਲ ਇੱਕ ਅਵੇਅਰਨੈਸ ਕੈਂਪੇਨ ਚਲਾਉਂਦੇ ਹਾਂ ਕਿ ਵੱਧ ਤੋਂ ਵੱਧ ਬੱਚਿਆਂ ਨੂੰ ਅਸੀਂ ਇਸ ਅਵੇਅਰਨੈਸ ਕੈਂਪੇਨ ਨਾਲ ਜੋੜੀਏ, ਤਾਂ ਜੋ ਉਹ ਆਪ ਇਸ ਚੀਜ਼ ਤੋਂ ਰੁਕਣ ਤੇ ਆਪਣੇ ਸੰਗੀ ਸਾਥੀਆਂ ਨੂੰ ਵੀ ਰੋਕ ਸਕਣ।
ਤਾਂ ਉਹ ਸੈਰਾਮਨੀ ਵੀ ਅਸੀਂ ਕਰਨ ਜਾ ਰਹੇ ਹਾਂ।
ਇਹਦੇ ਨਾਲ ਨਾਲ ਜਿੱਥੇ ਕਿ ਅਸੀਂ ਇੱਕ ਸਖਤ ਰਵੱਈਆ ਆਪਣਾ ਅਪਣਾਇਆ ਹੈ ਨਸ਼ਾ ਤਸਕਰਾਂ ਦੇ ਖਿਲਾਫ ਕਿ ਉਹਨਾਂ ਦੇ ਖਿਲਾਫ ਵੱਧ ਤੋਂ ਵੱਧ FIRs register ਹੋਣ, ਉਹਨਾਂ ਦੀਆਂ ਹਿਸਟਰੀਆਂ ਸ਼ੀਟਸ ਖੋਲ੍ਹੀਆਂ ਜਾਣ ਤੇ ਉਹਨਾਂ ਦੀਆਂ ਪ੍ਰਾਪਰਟੀਆਂ ਨੂੰ ਫਰੀਜ਼ ਕਰਾਇਆ ਜਾਏ, ਜਿਹਦੇ ਵਿੱਚ ਲੁਧਿਆਣਾ ਦਿਹਾਤੀ ਨਹੀਂ, ਪਿਛਲੇ 2-3 ਮਹੀਨਿਆਂ ਦੇ ਵਿੱਚ 25 ਤੋਂ 26 ਨਸ਼ਾ ਤਸਕਰਾਂ ਦੀਆਂ ਪ੍ਰਾਪਰਟੀਆਂ ਨੂੰ ਫਰੀਜ਼ ਕਰਾਇਆ ਹੈ।
ਇਸ ਤੋਂ ਪਹਿਲਾਂ ਲੜਕਿਆਂ ਦੇ ਮੈਚਾਂ ਦੀ ਐਸਐਸਪੀ ਸਰਦਾਰ ਨਵਨੀਤ ਸਿੰਘ ਬੈਲ ਜੀ ਨੇ ਸ਼ੁਰੂਆਤ ਕਰਾਈ ਸੀ। ਹੁਣ ਮਾਨਯੋਗ ਡੀਆਈਜੀ ਸਾਹਿਬ ਪਹੁੰਚ ਚੁੱਕੇ ਨੇ, ਤਾਂ ਉਹ ਲੜਕੀਆਂ ਦੇ ਮੈਚ ਵੀ ਲੜਕਿਆਂ ਦੇ ਨਾਲ ਤਾਰੁਫ਼ ਕਰਾਉਣਗੇ ਤੇ ਨਾਲ ਨਾਲ ਉਹਨਾਂ ਨੂੰ ਇਜਾਜ਼ਤ ਦੇਣਗੇ ਮੈਚ ਸ਼ੁਰੂ ਕਰਨ।
ਸੋ ਉਸੇ ਮੁਹਿੰਮ ਨੂੰ ਅੱਗੇ ਰੱਖਦੇ ਹੋਏ ਅਸੀਂ ਇੱਕ ਸਖਤੀ ਦੇ ਨਾਲ ਨਾਲ ਇੱਕ ਪਬਲਿਕ ਆਊਟਰੀਚ ਦਾ ਪ੍ਰੋਗਰਾਮ ਵੀ ਕਰ ਰਹੇ ਹਾਂ, ਜਿਸ ਨਾਲ ਕਿ ਇਸ ਦੀਆਂ ਬੁਰੇ ਜੋ ਇੰਪੈਕਟ ਹੈ ਉਹਦੇ ਬਾਰੇ ਬੱਚਿਆਂ ਨੂੰ ਪਤਾ ਲੱਗ ਸਕੇ ਤੇ ਪਬਲਿਕ ਵੀ ਵੱਧ ਤੋਂ ਵੱਧ ਸਾਡੇ ਨਾਲ ਜੁੜ ਕੇ ਇਸ ਨੂੰ ਅੱਗੇ ਲੈ ਕੇ ਜਾਣ 'ਚ ਸਾਡੀ ਮਦਦ ਕਰੇ।
ਮੈਡਮ, ਜਿਹੜੇ ਨੌਜਵਾਨ ਨਸ਼ੇ ਨੂੰ ਤਿਆਗਣਾ ਚਾਹੁੰਦੇ ਨੇ ਪਰ ਕਿਸੇ ਕਾਰਨ ਤਿਆਗ ਨਹੀਂ ਪਾ ਰਹੇ, ਉਹ ਕਿਵੇਂ ਤਿਆਗਣ?
ਇਹੀ ਸਾਡੇ ਸਮਾਜ ਦਾ ਇਸ ਵਿੱਚ ਬਹੁਤ ਵੱਡਾ ਰੋਲ ਹੈ ਕਿ ਪੁਲਿਸ ਦੇ ਨਾਲ ਨਾਲ ਹੈਲਥ ਡਿਪਾਰਟਮੈਂਟ, ਸਾਡੀ ਪੰਚਾਇਤਾਂ, ਸਾਡੀ NGOs, ਉਹ ਇਸ ਚੀਜ਼ 'ਚ ਹੈਲਪ ਕਰਨ।
ਅੱਜ ਸਾਡੇ ਕੋਚ ਸਾਹਿਬਾਨ ਵੀ ਪਹੁੰਚੇ ਹੋਏ ਨੇ, ਸਾਡੇ ਆਫੀਸ਼ੀਅਲ ਕੋਚ ਇੱਥੇ ਆਏ ਹੋਏ ਨੇ, ਜਿਨ੍ਹਾਂ ਦੇ ਵਿੱਚ ਪ੍ਰੋਫੈਸਰ ਰਜਿੰਦਰ ਸਿੰਘ ਜੀ ਸਪੋਰਟਸ ਦੇ
ਜਿਹੜੇ ਸਾਡੇ ਅੱਗੇ ਓਟ ਸੈਂਟਰਸ ਬਣੇ ਹਨ, ਉਹਨਾਂ ਦੇ ਵਿੱਚ ਡਾਕਟਰ ਤੇ ਸਾਈਕੈਟ੍ਰਿਸਟ ਵੀ ਉਹਨਾਂ ਦੀ ਮਦਦ ਦੇ ਲਈ ਹਮੇਸ਼ਾ ਅਵੇਲੇਬਲ ਹਨ।
ਜੀ ਜੀ ਮੈਡਮ, ਨਸ਼ਾ ਛੁਡਾਊ ਕੇਂਦਰ ਵੀ ਖੋਲ੍ਹੇ ਗਏ ਨੇ ਪੰਜਾਬ ਦੇ ਵਿੱਚ, ਪਰ ਉੱਥੇ ਦੇ ਡਾਕਟਰਸ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਲੋਕ ਤਾਂ ਜਿਹੜੇ ਨੇ ਉਹ ਨਸ਼ਾ ਛੱਡਣਾ ਚਾਹੁੰਦੇ ਨੇ, ਪਰ ਜਿਹੜੇ ਉਹਨਾਂ ਦੇ ਫੈਮਿਲੀ ਮੈਂਬਰਸ ਨੇ ਉਹਨਾਂ ਦਾ ਸਹਿਯੋਗ ਨਹੀਂ ਮਿਲ ਪਾਉਂਦਾ, ਜਿਸ ਕਰਕੇ ਉਹ ਨਸ਼ਾ ਨਹੀਂ ਛੱਡ ਪਾ ਰਹੇ।
ਦੇ ਨਾਲ ਸ਼ੁਰੂ ਹੋ ਚੁੱਕੀ ਹੈ ਬ੍ਰਿਜ ਭੂਸ਼ਣ ਗੋਇਲ ਜੀ। ਉਸੇ ਹੀ ਲੜੀ ਦੇ ਵਿੱਚ ਮੈਡਮ ਸਲੋਨੀ, ਸਾਡੇ ਕੋਚ ਸਾਹਿਬ ਰਜਿੰਦਰ ਸਿੰਘ, ਨਰਿੰਦਰਪਾਲ ਸਿੰਘ, ਜੈਪਾਲ, ਸੁਖਵਿੰਦਰ ਸਿੰਘ, ਬ੍ਰਿਜ ਗੋਇਲ ਜੀ। ਮੈਂ ਬੇਨਤੀ ਕਰਾਂਗਾ ਬਹੁਤ ਹੀ ਸਤਿਕਾਰਯੋਗ ਡੀਆਈਜੀ ਸਾਹਿਬ ਨੂੰ ਕਿ ਇਹਨਾਂ ਲੜਕੀਆਂ ਨੂੰ ਇਹ ਮੈਚ ਸ਼ੁਰੂ ਕਰਨ ਦੀ ਇਜਾਜ਼ਤ ਦੇਣਗੇ।
ਪਰਿਵਾਰ ਦੇ ਸਹਿਯੋਗ ਨਾਲ ਹੀ ਕੋਈ ਨਾ ਕੋਈ ਨਸ਼ਾ ਕੇਂਦਰ, ਨਸ਼ਾ ਛਡਾਊ ਕੇਂਦਰ ਵਿੱਚ ਪਹੁੰਚਦਾ ਹੈ। ਸੋ ਅਸੀਂ ਇਹ ਨਹੀਂ ਕਹਿ ਸਕਦੇ ਕਿ ਪਰਿਵਾਰ ਸਹਿਯੋਗ ਨਹੀਂ ਦਿੰਦਾ, ਪਰਿਵਾਰ ਵੀ ਸਹਿਯੋਗ ਦਿੰਦਾ, ਬਟ ਉਹਦੇ ਨਾਲ ਨਾਲ ਸਾਡੇ ਸਮਾਜ ਦੀ, ਸਾਡੇ ਸਭ ਦੀ ਵੀ ਇੱਕ ਬੜੀ ਵੱਡੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਉਹਨਾਂ ਦੇ ਇਸ ਮੋਟੀਵੇਸ਼ਨ ਨੂੰ ਬਣਾ ਕੇ ਰੱਖੀਏ।
ਸੋ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਡੀਆਈਜੀ ਧਨਪ੍ਰੀਤ ਕੌਰ ਮੈਮ ਜੋ ਨੇ ਉਹ ਖਿਡਾਰੀਆਂ ਨੂੰ ਜਿਹੜਾ ਹੈ ਗਰਾਊਂਡ ਦੇ ਵਿੱਚ ਉਤਰ ਕੇ ਜਿਹੜਾ ਉਹਨਾਂ ਨੂੰ ਮਿਲ ਰਹੇ ਨੇ ਤੇ ਉਹਨਾਂ ਨੂੰ ਜਾਗਰੂਕ ਜਿਹੜਾ ਕੀਤਾ ਜਾ ਰਿਹਾ, ਉਹਨਾਂ ਨੂੰ ਇੱਕ ਮੋਟੀਵੇਸ਼ਨ ਦਿੱਤੀ ਜਾ ਰਹੀ ਹੈ ਤਾਂ ਕਿ ਜਿਹੜੇ ਅੱਜ ਕੱਲ੍ਹ ਦੇ ਨੌਜਵਾਨ ਨੇ, ਯੂਥ ਹੈ, ਮੁੰਡੇ ਕੁੜੀਆਂ, ਉਹ ਨਸ਼ਿਆਂ ਨੂੰ ਤਿਆਗ ਕੇ ਜਿਹੜਾ ਨਸ਼ਿਆਂ ਵੱਲ ਨਾ ਵਧਣ ਤੇ ਖੇਡਾਂ ਵੱਲ ਜਿਹੜੇ ਵਧਣ ਤੇ ਆਪਣਾ ਜਿਹੜਾ ਸਮਾਂ ਹੈ, ਕੀਮਤੀ ਸਮਾਂ ਸਵੇਰ ਤੇ ਸ਼ਾਮ ਦੇ ਸਮੇਂ ਦੇ ਵਿੱਚ ਜਿਹੜਾ ਖੇਡਾਂ ਨੂੰ ਖੇਡ ਕੇ ਤੇ ਆਪਣਾ ਜਿਹੜਾ ਸਰੀਰ ਹੈ ਉਸ ਨੂੰ ਤੰਦਰੁਸਤ ਰੱਖਣ।
ਸਰਦਾਰ ਤੇਜਾ ਸਿੰਘ ਧਾਲੀਵਾਲ, ਜਿਨ੍ਹਾਂ ਨੂੰ ਹਰ ਇੱਕ ਬੱਚੇ ਦਾ ਪਤਾ ਹੈ, ਹਰ ਇੱਕ ਖਿਡਾਰੀ ਦਾ ਪਤਾ ਹੈ, ਉਹ ਜਾਣਕਾਰੀ ਦਿੰਦੇ ਹੋਏ ਐਸਐਸਪੀ ਸਾਹਿਬ ਸਰਦਾਰ ਨਵਨੀਤ ਸਿੰਘ ਬੈਂਸ ਆਪਣੇ ਜ਼ਿਲ੍ਹੇ ਦੇ ਵਿੱਚ ਟੂਰਨਾਮੈਂਟ ਦੇਖ ਕੇ ਤਾੜੀਆਂ ਦੀ ਰੁਕਣੀ ਨਹੀਂ ਚਾਹੀਦੀ ਬੱਚੋ, ਇੰਨਾ ਤੁਹਾਡੇ ਵਿੱਚ ਜੋਸ਼ ਹੈ, ਇੰਨਾ ਤੁਹਾਡੇ ਵਿੱਚ ਦਮ ਹੈ। ਵਾਹ, ਵੈਰੀ ਗੁੱਡ, ਅੱਛਾ ਲੱਗ ਰਿਹਾ ਹੈ।
ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿਵੇਂ ਮੈਡਮ ਡੀਆਈਜੀ ਮੈਡਮ ਜਿਹੜੇ ਨੇ ਧਨਪ੍ਰੀਤ ਕੌਰ ਜੀ, ਉਹ ਖਿਡਾਰੀਆਂ ਦੇ ਨਾਲ ਮੁਲਾਕਾਤ ਕਰ ਰਹੇ ਨੇ, ਉਹਨਾਂ ਨੂੰ ਮੋਟੀਵੇਟ ਕਰ ਰਹੇ ਨੇ।
ਤੇ ਬਹੁਤ ਹੀ ਸਤਿਕਾਰ ਦੇ ਨਾਲ ਡੀਆਈਜੀ ਲੁਧਿਆਣਾ ਰੇਂਜ ਸ਼੍ਰੀਮਤੀ ਤਨਪ੍ਰੀਤ ਕੌਰ ਆਈਪੀਐਸ ਮਿਲ ਰਹੇ ਨੇ, ਉਹਨਾਂ ਦਾ ਅਭਿਨੰਦਨ ਕਰਦੇ ਹੋਏ ਬਹੁਤ ਹੀ ਖੂਬਸੂਰਤ ਢੰਗ ਦੇ ਨਾਲ ਇਹ ਬੱਚੇ ਬਾਸਕਟਬਾਲ ਟੂਰਨਾਮੈਂਟ ਚੱਲ ਰਿਹਾ ਪਿੰਡ ਗੁੜੇ ਦੇ ਵਿੱਚ।
ਸੋ ਲੁਧਿਆਣਾ ਦਿਹਾਤੀ ਪੁਲਿਸ ਦੇ ਵੱਲੋਂ ਨੌਜਵਾਨਾਂ ਨੂੰ ਨਸ਼ਿਆਂ ਵਿਰੁੱਧ ਜਾਗਰੂਕ ਕਰਨ ਦੇ ਲਈ ਜਿਹੜਾ ਪਿੰਡ ਗੁੜੇ ਦੇ ਵਿੱਚ ਜਿਹੜਾ ਬਾਸਕਟਬਾਲ ਮੁਕਾਬਲੇ ਕਰਵਾਏ ਜਾ ਰਹੇ ਨੇ, ਜਿਸ ਦੇ ਵਿੱਚ ਮੁੰਡੇ ਤੇ ਕੁੜੀਆਂ ਦੇ ਜਿਹੜੇ ਮੈਚ ਕਰਵਾਏ ਜਾ ਰਹੇ ਨੇ।
ਸਾਰੇ ਪਿੰਡ ਦੇ ਪਤਵੰਤੇ ਸੱਜਣ ਨੇ ਬਰਾਬਰ ਦਾ ਯੋਗਦਾਨ ਦਿੱਤਾ ਹੈ।
ਤੁਹਾਨੂੰ ਦੱਸ ਦਈਏ ਕਿ ਡੀਆਈਜੀ ਧਨਪ੍ਰੀਤ ਕੌਰ ਦਾ ਕਹਿਣਾ ਹੈ ਕਿ ਜਿਹੜੇ ਪੰਜਾਬ ਦੇ ਵਿੱਚ ਨੌਜਵਾਨਾਂ ਨੂੰ ਨਸ਼ਿਆਂ ਤੋਂ ਜਾਗਰੂਕ ਕਰਨ ਦੇ ਲਈ ਲਗਾਤਾਰ ਅਨੇਕਾਂ ਜਿਹੜੇ ਉਪਰਾਲੇ ਕੀਤੇ ਜਾ ਰਹੇ ਨੇ, ਉਹ ਅੱਗੇ ਵੀ ਜਿਹੜੇ ਜਾਰੀ ਰਹਿਣਗੇ।
ਬਹੁਤ ਹੀ ਵਧੀਆ, ਬੜਾ ਵਧੀਆ ਮਾਹੌਲ ਹੈ। ਅਰਜਨ ਅਵਾਰਡੀ ਸਰਦਾਰ ਗੁਰਦਿਆਲ ਸਿੰਘ ਜੀ ਦੇ ਇਸ ਪਿੰਡ ਦੇ ਵਿੱਚ ਬੜਾ ਆਨੰਦ ਆ ਰਿਹਾ ਹੈ, ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਹੀਂ ਆ ਰਹੀ, ਬੜਾ ਸੋਹਣਾ ਅਰੇਂਜਮੈਂਟ।
ਤੁਹਾਨੂੰ ਦੱਸ ਦਈਏ ਕਿ ਜਿਹੜੇ ਇਹ ਬਾਸਕਟਬਾਲ ਮੁਕਾਬਲੇ ਜਿਹੜੇ ਕਰਵਾਏ ਜਾ ਰਹੇ ਨੇ, ਉਸ ਦੇ ਵਿੱਚ ਜਿਹੜੇ ਜੇਤੂ ਟੀਮਾਂ ਹੋਣਗੀਆਂ ਤੇ ਜੇਤੂ ਖਿਡਾਰੀ ਹੋਣਗੇ, ਉਹਨਾਂ ਨੂੰ ਇਨਾਮ ਵੀ ਦਿੱਤੇ ਜਾਣਗੇ।
ਤਾਂ ਬਹੁਤ ਹੀ ਸਤਿਕਾਰਯੋਗ ਡੀਆਈਜੀ ਸ਼੍ਰੀਮਤੀ ਤਨਪ੍ਰੀਤ ਕੌਰ ਜੀ ਆਈਪੀਐਸ, ਐਸਐਸਪੀ ਸਰਦਾਰ ਨਵਨੀਤ ਸਿੰਘ ਬੈਂਸ ਆਈਪੀਐਸ।
ਕੈਮਰਾ ਪਰਸਨ ਅਮਿਤ ਪਾਠਕ ਦੇ ਨਾਲ ਦੀਪਕ ਕਤਿਆਲ, ਦਾ summer News.